ਸਾਰਾ ਸੰਸਾਰ, ਸਤਿਗੁਰੂ ਕਹਿੰਦੇ, ਮਾਇਆ ਦੀ ਪਕੜ 'ਚ, ਇਹਦੇ ਮੋਹ ਚੋਂ ਨਹੀਂ ਨਿਕਲ ਸਕਦਾ। ਮਾਇਆ ਮੋਹ ਸਗਲ ਜਗ ਛਾਇਆ। ਮਹਾਰਾਜ ਕਹਿੰਦੇ ਸਾਰੇ ਜੱਗ ਦੇ ਉੱਪਰ ਮਾਇਆ ਦਾ ਮੋਹ ਛਾਇਆ ਹੋਇਆ ਹੈ, ਇਹ ਤੋਂ ਬਚਣਾ ਬਹੁਤ ਔਖਾ ਹੈ। ਚਾਣਕਿਆ ਨੀਤੀ ਦਾ ਕਰਤਾ ਕਹਿੰਦਾ ਹੈ ਕਿ ਜਦੋਂ ਬੰਦੇ ਕੋਲ ਧਨ ਹੁੰਦਾ ਨਾ, ਫਿਰ ਇਹਦੇ ਮਿੱਤਰ ਵੀ, ਇਹਦੇ ਪੁੱਤਰ ਵੀ, ਇਹਦਾ ਹਿੱਤ ਰੱਖਣ ਵਾਲੇ ਵੀ ਤੇ ਇਹਦੀ ਪਤਨੀ ਵੀ ਇਹਦੇ ਨੇੜੇ ਨੇੜੇ ਬੈਠਦੇ ਨੇ। ਜਦੋਂ ਇਹਦੇ ਕੋਲੋਂ ਧਨ ਚਲੇ ਜਾਂਦਾ, ਫਿਰ ਪੁੱਤਰ ਵੀ, ਮਿੱਤਰ ਵੀ, ਪਿਆਰ ਕਰਨ ਵਾਲੇ ਵੀ, ਇੱਥੋਂ ਤੱਕ ਕਿ ਘਰ ਵਾਲੀ ਵੀ, ਉਹ ਵੀ ਸਾਥ ਛੱਡ ਜਾਂਦੀ, ਉਹ ਵੀ ਨਹੀਂ ਨਾਲ ਰਹਿੰਦੀ, ਖੜਦੀ। ਛਾੜ ਜਾਏ ਧਨ ਕੇ ਗਏ ਪੁੱਤਰ ਮਿੱਤਰ ਹਿਤੁ ਨਾਰ, ਧਨ ਆਵੇ ਜਬ ਪੁਰਖ ਪੈ ਆਏ ਮਿਲੇ ਜੈ ਚਾਰ। ਕਹਿੰਦਾ ਹੈ ਚਾਣਕਿਆ ਨੀਤੀ ਦਾ ਕਰਤਾ ਕਹਿੰਦਾ ਹੈ, ਕਹਿੰਦਾ ਜਦੋਂ ਧਨ ਚਲੇ ਜਾਂਦਾ ਨਾ, ਪੁੱਤਰ ਵੀ, ਮਿੱਤਰ ਵੀ ਤੇ ਹਿੱਤ ਰੱਖਣ ਵਾਲੇ ਵੀ, ਪਤਨੀ ਵੀ, ਸਭ ਚਲੇ ਜਾਂਦੇ। ਜਦੋਂ ਬੰਦੇ ਕੋਲ ਧਨ ਆਉਂਦਾ, ਫਿਰ ਸਾਰੇ ਆ ਕੇ ਮਿਲਦੇ ਨੇ ਵਿਚਾਰੇ। ਫਿਰ ਬਗਾਨੇ ਵੀ ਕਹਿੰਦੇ ਨੇ ਅਸੀਂ ਵੀ ਤੇਰੇ ਹਾਂ ਭਾਈ। ਭਾਈ ਗੁਰਦਾਸ ਕਹਿੰਦੇ ਪਤੀ ਪਤਨੀ ਦਾ ਪਿਆਰ ਹੀ ਇਸ ਕਰਕੇ ਹੈ, ਧਨ ਕਰਕੇ। ਪਤਨੀ ਪਤੀ ਨੂੰ ਪਿਆਰ ਇਸ ਕਰਕੇ ਕਰਦੀ ਹੈ ਕਿ ਧਨ ਲੈ ਕੇ ਆਉਂਦਾ ਹੈ। ਜੇ ਪਤੀ ਧਨ ਨਹੀਂ ਲੈ ਕੇ ਆਉਂਦਾ ਤਾਂ ਪਤਨੀ ਕੋਈ ਉਹਦੀ ਪੁੱਛ ਪੜਤਾਲ ਨਹੀਂ ਕਰਦੀ। ਇਸਤਰੀ ਪੁਰਖੇ ਦਾਮ ਹਿਤ ਭਾਵੇਂ ਆਏ ਕਥਾਉ ਜਾਈ, ਭਾਈ ਗੁਰਦਾਸ ਦਾ ਬਚਨ। ਜਦੋਂ ਮਾਇਆ ਹੈ, ਫਿਰ ਮਾਇਆ ਵਾਲੇ ਸੁੱਖ ਨੇ ਬੰਦੇ ਕੋਲ, ਫਿਰ ਉਹਨਾਂ ਸੁੱਖਾਂ ਕਰਕੇ ਬੰਦਾ ਬੰਦੇ ਨਾਲ ਜੁੜ ਕੇ ਬੈਠਾ ਹੈ। ਮਾਇਆ ਜਾਂਦੀ ਹੈ, ਦੁੱਖ ਆਉਂਦੇ ਨੇ, ਬੰਦੇ ਦੇ ਕੋਲ ਕੋਈ ਨਹੀਂ ਖੜਦਾ। ਜਦੋਂ ਤੱਕ ਬੰਦਾ ਜਿਉਂਦਾ ਹੈ, ਸਭ ਇਹਨੂੰ ਆਪਣਾ ਆਪਣਾ ਕਹਿੰਦੇ ਨੇ। ਜਦੋਂ ਬੰਦਾ ਮਰ ਜਾਂਦਾ ਹੈ, ਫਿਰ ਘਰ ਵਾਲੀ ਵੀ ਕਹਿੰਦੀ ਹੈ ਕਿ ਪ੍ਰੇਤ ਹੋ ਗਿਆ, ਭੂਤ ਬਣ ਗਿਆ। ਗੁਰੂ ਤੇਗ ਬਹਾਦਰ ਜੀ ਦਾ ਬਚਨ ਹੈ, ਪ੍ਰੀਤਮ ਜਾਨ ਲਿਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੇ। ਵਿਪਤ ਪਰੀ ਸਭ ਹੀ ਸੰਗ ਛਾੜਤ, ਕੋ ਨ ਆਵਤ ਨੇਰੇ। ਸਤਿਗੁਰੂ ਕਹਿੰਦੇ ਕੋਈ ਵੀ ਨੇੜੇ ਨਹੀਂ ਆਉਂਦਾ। ਘਰ ਕੀ ਨਾਰ ਬਹੁਤ ਹਿਤ ਜਾਸੁ, ਸਦਾ ਰਹਿਤ ਸੰਗ ਲਾਗੀ। ਜਬ ਹੀ ਹੰਸ ਤਜੀਏ ਕਾਇਆ, ਪ੍ਰੇਤ ਪ੍ਰੇਤ ਘਰ ਭਾਗੀ। ਕਹਿੰਦੇ ਉਹ ਪਤਨੀ ਜਿਹਨੂੰ ਜੀਵਨ ਦਾ ਸਾਥੀ ਕਿਹਾ ਜਾਂਦਾ ਹੈ, ਉਹ ਵੀ ਫਿਰ ਕਹਿੰਦੀ ਹੈ ਕਿ ਪ੍ਰੇਤ ਹੈ, ਪ੍ਰੇਤ ਹੈ। ਲੱਟ ਛਟਕਾਏ ਤ੍ਰਿਆ ਰੋਵੇ, ਹੰਸ ਅਕੇਲਾ ਜਾਏ। ਉਹ ਵੀ ਪੱਲਾ ਝਾੜ ਜਾਂਦੀ ਹੈ। ਮਹਾਰਾਜ ਕਹਿੰਦੇ, ਗੁਰੂ ਤੇਗ ਬਹਾਦਰ ਜੀ ਕਹਿੰਦੇ ਇਹ 'ਚ ਕੋਈ ਹੈਰਾਨ ਹੋਣ ਵਾਲੀ ਗੱਲ ਨਹੀਂ ਹੈ, ਇਹ ਹੈ ਹੀ ਇਸ ਤਰ੍ਹਾਂ ਦਾ ਸਮਾਜ। ਜਿੱਥੇ ਤੂੰ ਨੇਹ ਲਾਈ ਬੈਠਾ ਨਾ, ਇਹ ਕੋਈ ਅਸਲ ਨਹੀਂ ਹੈ। ਅਸਲ ਨੇਹ ਤਾਂ ਪਰਮਾਤਮਾ ਨਾਲ ਲਾਣਾ ਸੀ। ਇਹ ਵਿਧ ਕੋ ਵਿਵਹਾਰ ਬਣਿਆ ਹੋਇਆ ਜਾਂ ਸੋ ਨੇਹ ਲਗਾ, ਨੇਹ ਪਿਆਰ ਨੂੰ ਕਹਿੰਦੇ ਨੇ।
ਕਹਿੰਦੇ ਇਹੀ ਤਰੀਕਾ, ਬਸ ਇਹੀ ਵਿਧੀ ਹੈ ਸੰਸਾਰ ਦੀ ਕਿ ਜਦੋਂ ਸੁੱਖ ਹੁੰਦੇ ਨੇ ਬੰਦਾ ਬੰਦੇ ਨਾਲ ਜੁੜ ਕੇ ਬੈਠਦਾ ਹੈ। ਮਾਇਆ ਹੈ, ਬੰਦਾ ਬੰਦੇ ਨਾਲ ਜੁੜ ਕੇ ਬੈਠਦਾ ਹੈ। ਮਾਇਆ ਹੈ, ਮਾਇਆ ਵਾਲੇ ਸੁੱਖ ਨੇ, ਬੰਦਾ ਬੰਦੇ ਦਾ ਬਣ ਕੇ ਰਹਿੰਦਾ ਹੈ ਮਾਇਆ ਕਰਕੇ। ਇਹ ਵਿਧ ਕੋ ਵਿਵਹਾਰ ਬਣੇ ਹੋਇਆ ਜਾਂ ਨੇਹ ਲਗਾਇਓ। ਸਤਿਗੁਰੂ ਕਹਿੰਦੇ ਜਿਹਦੇ ਨਾਲ ਪਿਆਰ ਪਾਈ ਬੈਠੇ, ਇਹੀ ਤਰੀਕਾ ਹੈ, ਭਾਵ ਪਤਨੀ ਵੀ ਸਾਥ ਛੱਡ ਜਾਂਦੀ ਹੈ। ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ ਆਇਓ। ਗੁਰੂ ਤੇਗ ਬਹਾਦਰ ਜੀ ਕਹਿੰਦੇ ਅਖੀਰ ਸਮੇਂ ਤਾਂ ਰੱਬ ਨੇ ਕੰਮ ਆਉਣਾ, ਉਹਦੇ ਨਾਮ ਨੇ ਕੰਮ ਆਉਣਾ ਹੈ, ਤੇਰੇ ਚੰਗੇ ਕੀਤੇ ਹੋਏ ਕਰਮਾਂ ਨੇ ਤੇਰਾ ਸਾਹੀ ਹੋਣਾ ਹੈ, ਬਾਕੀ ਕਿਸੇ ਨੇ ਨਹੀਂ ਹੋਣਾ। ਇਹ ਧਨ ਦੇ ਮੋਹ ਚੋਂ, ਮਾਇਆ ਦੇ ਮੋਹ ਚੋਂ ਨਿਕਲਣ ਦਾ ਯਤਨ ਕਰ। ਇਸ ਮੋਹ ਚੋਂ ਨਿਕਲੇਗਾ, ਰੱਬ ਦਾ ਨਾਮ ਲਏਗਾ ਤੇ ਚੰਗੇ ਕਰਮ ਕਰੇਗਾ, ਜੀਵਨ ਨੂੰ ਸਫਲ ਕਰਕੇ ਜਾਏਗਾ। ਮਾਇਆ ਦੇ ਮੋਹ ਚੋਂ ਮਹਾਰਾਜ ਕਹਿੰਦੇ ਨਿਕਲਣਾ ਬਹੁਤ ਔਖਾ। ਮਾਇਆ ਮੋਹ ਸਗਲ ਜਗ ਛਾਇਆ, ਮਾਇਆ ਦਾ ਮੋਹ ਸਾਰੇ ਜਗ ਦੇ ਉੱਪਰ ਛਾਇਆ ਹੋਇਆ, ਕੋਈ ਕੋਈ ਵਿਰਲਾ ਵਿਰਲੇ ਤੋਂ ਬਚਦਾ ਹੈ ਮਹਾਰਾਜ ਕਹਿੰਦੇ।